ਕਿ ਇਹ ਇਸ ਤਰ੍ਹਾਂ ਜੀ ਇਹ ਪਿੰਡ ਨਗਾ ਚਤਰਨਗਰ ਦੀ ਜ਼ਮੀਨ ਹੈ ਜੀ ਇਹ ਕੰਪਨੀਆ ਖਰੀਦੀ ਹੋਈ ਹੈ ਇਹਦੇ ਵਿੱਚ ਦੋਵੇਂ ਧਿਰਾਂ ਆਪਸ ਵਿੱਚ ਇੱਕ ਧਿਰ ਕਹਿੰਦੀ ਮੈਂ ਜਿੱਦਾ ਠੇਕਾ ਭਰਿਆ ਦੂਜੀ ਧਿਰ ਕਹਿੰਦੀ ਅਸੀਂ ਠੇਕਾ ਭਰਿਆ ਹੋਇਆ ਇਹ ਨਹੀਂ ਪਤਾ ਕਿ ਹੁਣ ਕਿਹੜੇ ਨੇ ਠੇਕਾ ਭਰਿਆ ਹੋ ਕਿਹੜੇ ਨੇ ਨਹੀਂ ਭਰਿਆ ਹੋ ਇਹਨਾਂ ਦਾ ਆਪਸ ਵਿੱਚ ਟਕਰਾਅ ਹੋ ਗਿਆ ਤੇ ਹੁਣ ਤਿੰਨੇ ਡੈੱਥ ਹੋਊਗੀ ਜੀ ਕਿਹੜੀ ਕੰਪਨੀ ਜ਼ਮੀਨਾਂ ਸਾਰੀਆਂ ਇਹ ਇੰਡੋ ਇੰਡੋਨੇਸ਼ੀਆ ਦੀ ਇੰਡੋਨੇਸ਼ੀਆ ਕੰਪਨੀ ਹੈ ਮੈਨੂੰ ਜੀ 7:30 ਵਜੇ ਫਤ ਲੱਗੇਗੀ ਇਹ 7:30 ਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਕਿਨੂੰ ਜੀ ਮੇਰੇ ਤੋਂ ਪਹਿਲਾਂ ਪੁਲਿਸ ਉਹ ਖੜੀ ਸੀ ਜੀ ਮੈਂ ਜਦੋਂ ਆਇਆ ਪਿੰਡੋਂ ਇੱਥੇ ਪੁਲਿਸ ਆਈ ਖੜੀ ਸੀਗੀ ਇਹ ਪਿੰਡ ਚਤਨਗਰ ਦੀ ਜ਼ਮੀਨ ਹੈ ਜੀ ਇੱਥੇ ਕੰਪਨੀ ਨੇ ਖਰੀਦੀ ਹੋਈ ਹੈ ਇੱਥੇ ਨਗਾਮੇ ਦੇ ਬੰਦੇ ਦਰਵਾਜ ਸਿੰਘ ਦੇ ਜੱਸੀ ਇਹਨਾਂ ਨੇ ਵੀ ਕੰਪਨੀ ਦੀ ਜ਼ਮੀਨ ਲਈ ਹੋਈ ਹੈ ਚਤਨਗਰ ਵਾਲਿਆਂ ਨੇ ਵੀ ਲਈ ਹੋਈ ਹੈ ਇਹਨਾਂ ਦਾ ਆਪ ਦੇ ਵਿੱਚ ਕੰਪਨੀ ਦੇ ਜ਼ਮੀਨ ਲੈਣ ਕਰਕੇ ਟਕਰਾਅ ਹੋ ਗਿਆ ਇਹਦੇ ਵਿੱਚ 3 ਬੰਦੇ ਦੀ ਡੈਥ ਹੋ ਗਈ ਬਾਕੀ 2 ਬੰਦੇ ਜ਼ਖਮੀ ਹੈ ਬਾਕੀ ਪੁਲਿਸ ਉਹ ਤਤਤੀਸ ਤੇ ਲੱਗੀ ਹੋਈ ਹੈ ਉਹਦਾ ਕਾਰਨ ਪ੍ਰੋਪਰ ਲੱਭ ਗਏ ਆਪਾਂ ਨੂੰ ਪਤਾ ਲੱਗ ਜਾਵੇ ਕਿ ਕੀ ਕਰਨਾ ਵੈਸੇ ਤਾਂ ਜਿੱਥੇ ਤੱਕ ਇਹ ਵੀ ਕੰਪਨੀ ਦੀ ਜ਼ਮੀਨ ਪਿੱਛੇ ਹੀ ਕਾਰਨ ਹੋਇਆ ਜਿਹੜੀ ਗੱਲ ਹੋਈ ਹੈ ਬਾਕੀ ਸਰਕਾਰਾਂ ਨੂੰ ਸਭ ਪਤਾ ਹੁੰਦਾ ਵੀ ਕਿਆ ਕੰਪਨੀ ਦਾ ਕਿੱਥੇ ਬੈਠ ਕੇ ਸਮਝੌਤੇ ਕਰ ਰਹੀ ਹੈ ਕਿੱਥੇ ਨਹੀਂ ਇਹ ਆਣ ਵਾਲਾ ਸਮਾਂ ਤੇ ਸਰਕਾਰਾਂ ਸਾਡੇ ਵਾਸਤੇ ਚੰਗੀ ਨਹੀਂ ਹੈਗੀਆਂ ਪਹਿਲਾਂ ਵੀ ਸਰਕਾਰਾਂ ਰਹੀਆਂ ਕਦੀ ਕੰਪਨੀ ਦੇ ਵਿੱਚ ਇੰਟਰਫੇਅਰ ਨਹੀਂ ਹੋਇਆ ਹੁਣ ਕੰਪਨੀ ਦੇ ਵਿੱਚ ਇੰਟਰਫੇਅਰ ਕਰਕੇ ਬੰਦੇ ਨੂੰ ਕਹਿੰਦੇ ਬਾਹਰ ਹੋ ਫਿਰ ਕਤਲ ਹੋ ਗਿਆ ਇੱਥੇ ਸਾਡੇ ਇਲਾਕੇ ਦੇ ਵਿੱਚ ਇਹ ਆਣ ਵਾਲਾ ਸਾਡੇ ਇਲਾਕੇ ਨੂੰ ਤੇ ਸਾਨੂੰ ਆਪ ਦੇਖਣਾ ਪੈਣਾ ਅਸੀਂ ਕੰਪਨੀ ਵਾਲਿਆਂ ਨੂੰ ਚੇਤਾਵਨੀ ਦੰਦਿਆਂ ਅਸੀਂ ਆਪ ਆਪਣੀ ਜ਼ਮੀਨ ਬਹਾਵਾਂਗੇ ਜਿੱਥੇ ਜਿੱਥੇ ਸਾਡੀ ਜ਼ਮੀਨ ਹੈ ਅਸੀਂ ਨਹੀਂ ਬੜਨ ਦੇਣਾ ਜਿਹੜੇ ਉਹਨਾਂ ਦੇ ਪੋਗੇ ਰੱਖੇ ਹੋਏ ਅੱਗੇ ਭਾਵੇਂ ਐਮਐਲਏ ਹੈ ਕੋਈ ਹੋਰ ਵੀ ਹੈ ਅਸੀਂ ਵਿਰੋਧ ਕਰਾਂਗੇ ਜੇ ਕੱਲ ਨੂੰ ਇਹ ਜੀ ਘਟਨਾ ਪਰਿਵਰਥ ਇੱਥੇ ਸਾਡੇ ਇਲਾਕੇ 'ਚ ਸਾਡਾ ਸਰਕਾਰ ਦੇ ਬਰ ਖਿਲਾਫ ਅਸੀਂ ਧਰਨਾ ਦੇਵਾਂਗੇ ਜੇ ਇਸ ਦੀ ਗੱਲਬਾਤ ਹੋਈ ਅਸੀਂ ਧਰਨਾ ਦੇਵਾਂਗੇ ਸਾਡੇ ਨਾਲ ਨੰਗਾਮੇ ਦੇ ਸਰਪੰਚ ਵੀ ਹੈ ਇਹ ਵੀ ਬੋਲਣਗੇ ਇਹ ਇੰਡੋਨੇਸ਼ੀਆ ਕੰਪਨੀ ਦੀ ਜ਼ਮੀਨ ਹੈ ਇਹ ਦਿਲਵਾਰ ਸਿੰਘ ਹੈ ਉਹਦਾ ਬੇਟਾ ਹੈਗਾ ਜਿਸ ਨੇ ਤੁਸੀਂ ਦੱਸੀ ਇੱਕ ਚਤਨਗਰ ਦਾ ਸੱਤਾ ਜੀ ਸਾਨੂੰ ਸੂਚਨਾ ਮਿਲੀ ਸੀ ਕਿ ਚਤਰਪੁਰ ਪਿੰਡ ਖੇਤਾਂ ਦੇ ਵਿੱਚ ਚਤਨਗਰ ਪਿੰਡ ਥਾਣਾ ਸ਼ੰਭੂ ਦੇ ਏਰੀਆ ਚ ਖੇਤਾਂ ਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਪੁਰਾਣਾ ਝਗੜਾ ਚੱਲ ਰਿਹਾ ਸੀਗਾ ਉਹਦੇ ਬੱਦੇ ਨਜੇ ਜਿਹੜੀ ਹੈਗੀ ਹੈ ਚਗਾਵਾ ਸੋਰੀ ਨਗਾਵਾ ਤੇ ਚਤਰਪੁਰ ਦੇ ਬੰਦੇ ਨੇ ਜਿਹੜੀ ਹੈ ਆਸ਼ੀ ਲੜਾਈ ਹੋਈ ਜਿਹਦੇ ਵਿੱਚ ਇੱਕ ਪਾਸੇ ਨਗਾਵਾ ਦੇ ਪਿਓ ਪੁੱਤ ਜਸਵਿੰਦਰ ਸਿੰਘ ਤੇ ਦਾਬਬ ਦਲਵਾਰ ਸਿੰਘ ਨਹੀਂ ਮੌਤ ਹੋਈ ਹੈ ਦੂਜੇ ਪਾਸੇ ਜਿਹੜਾ ਹੈ ਸਤਵਿੰਦਰ ਸਿੰਘ ਜਿਹੜੀ ਹੈ ਉਹ ਮੁੱਖ ਦੀ ਮੌਤ ਹੋਈ ਹੈ ਮੋਕਾ ਲਖੜੇ ਅਸੀਂ ਮੁਕਾਬਲਾ ਕਰ ਲਿਆ ਸਾਰੇ ਹਾਲਾਤ ਪਤਾ ਕਰਕੇ ਜਿਹੜੀ ਵੰਦੀ ਕਰੀ ਜੋ ਵਾਰਸ ਜਾਣਦੇ ਨੂੰ ਨੇ ਤਾਂ ਕੋਈ ਸਰ ਗੋਲੀਆਂ ਕਿੰਨੇ ਚੱਲੀਆਂ ਨੇ ਜੀ ਇਸ ਤਰ੍ਹਾਂ ਕਿ ਨਹੀਂ ਦੱਸਿਆ ਸਕਦਾ ਜੀ ਕਿਤੇ ਇਨਵੈਸਟੀਗੇਸ਼ਨ ਕਰ ਰਹੇ ਆ ਪੋਸਟਮਾਰਟ ਤੋਂ ਬਾਅਦ ਜਿਹੜੀ ਆ ਉਹ ਸਾਰੀ ਗੱਲ ਸਮਝਣ ਸਰ ਮਰ ਕਿੰਨੀ ਹੈ ਜੀ ਕਿੰਨੇ ਦੇ ਚੱਕਰ ਸਰ ਮੌਕੇ ਦੇ ਉੱਪਰ ਕੀ ਕੁਝ ਮਿਲਿਆ ਹੈਗਾ ਇਹ ਸਾਰਾ ਜੀ ਪਤਾ ਕਰ ਰਹੇ ਆ ਇਹ ਕਿਹੜਾ ਬੰਦਾ ਹੈਗਾ ਸੁਤਿੰਦਰ ਸਿੰਘ ਉਹ ਕਰੀਬ 35-40 ਸਾਲ ਦਾ ਹੈ ਦੂਸਰੇ ਜਿਹੜੇ ਇੱਕ ਸਾਰੀ ਬਾਰੇ ਸਾਲ ਦਾ ਕਿਹੜਾ ਹੈਗਾ 24 55 ਸਾਲ ਦਾ ਸਰ ਕੋਈ ਖੱਟੜ ਵੀ ਇਹ ਦੋ ਬੁੱਤਨ ਬੰਦੇ ਫੱਟੜ ਵੀ ਦੱਸਿਆ ਹੁੰਦੇ ਜਿਨ੍ਹਾਂ ਨੂੰ ਬਾਰੇ ਹਜੇ ਕਿਆ ਨਹੀਂ ਸਰ ਦਾ ਕੋਈ ਹਸਪੀਟਲ ਦਾ ਪਤਾ ਹੈ ਇਥੋਂ ਰਾਜਪੁਰਾ ਐਪੀਐਨ ਹਸਪੀਟਲ ਲਖ ਲਓ ਨਹੀਂ ਸਰ ਇਹਨਾਂ ਦਾ ਪੋਸਟ ਮੈਡਮ ਕਿਸੀ ਕਰਾਇਆ ਜਾ ਰਿਹਾ ਸਰਕਾਰੀ ਹਸਪਤਾਲ ਚ ਕਰਾਇਆ ਜਾ ਰਿਹਾ ਸਰ ਰਾਜਪੁਰੇ ਕਰਾਓ ਸਰ ਜਿਹੜੇ ਇਹਨਾਂ ਦੇ ਕੋਈ ਵਾਰਤ ਹੈਗੇ ਆ ਉਹਨਾਂ ਦੇ ਸਟੇਟ ਦੇ ਉੱਪਰ ਕੋਈ ਸਟੇਟ ਦੇ ਉੱਪਰ ਪਰਚਾ ਪਰਨ ਹਾਂ ਜੇ ਵਾਰਸ਼ ਬਿਆਨ ਲਿਖਾ ਰਹੇ ਨੇ ਜੋ ਵੀ ਬਿਆਨ ਲਖਣਗੇ ਜਿਹਦੇ ਖਿਲਾਫ ਜੋ ਹੱਕੀ ਦੋਸ਼ੀ ਹੋਊਗਾ ਇਦੇ ਵਿੱਚੋਂ ਨੂੰ ਕਿਸੇ ਵੀ ਕੀਮਤ ਦੇ ਬਖਸ਼ਿਆ ਨਹੀਂ ਜਾਊਗਾ। ਸਖਤੀ ਨਾਲ ਜਿਹੜਾ ਜਿਨ੍ਹਾਂ ਨੇ ਗਲਤੀ ਕੀਤੀ ਹੈ ਉਹਨਾਂ ਤੇ ਐਕਸ਼ਨ ਲਿਆ ਜਾਏਗਾ। ਸਰ ਇਹ ਜ਼ਮੀਨ ਦਾ ਕੀ ਮਸਲਾ ਸੀ ਜੀ ਕੋਈ ਠੀਕੇ ਵਗੈਰੇ ਹੁੰਦਾ ਕਿ ਇਹ ਪਰਤਾਲ ਕਰ ਰਿਹਾ ਹੈ ਕੀ ਮਸਲਾ ਜੀ? ਸਰ ਕੋਈ ਐਵੇਂ ਪਤਾ ਵੀ ਲੱਗ ਰਿਹਾ ਹੈ ਕਿ ਕਾਫੀ ਟਾਈਮ ਪਹਿਲਾਂ ਜਿਹੜਾ ਥਾਣੇ ਦੇ ਵਿੱਚ ਵੀ ਇਹ ਮਾਮਲਾ ਪਹੁੰਚਿਆ ਸੀ। ਇਹ ਪਰਤਾਲ ਕਰਦੇ ਆ ਕਿ ਇਹਨਾਂ ਦਾ ਫੈਸਲਾ ਜੋ ਪਤਾ ਲੱਗਿਆ ਪੰਚਾਇਤੀ ਤੌਰ ਤੇ ਹੋਇਆ ਉਹਨਾਂ ਦੇ ਵਿੱਚ। ਬਹੁਤ ਸਾਰੇ ਬੰਦੇ ਨੇ ਫੈਸਲਾ ਕਰਵਾਇਆ। ਬਾਕੀ ਜਿਹੜੇ ਹਾਲਾਤ ਪਤਾ ਕਰਦੇ ਆ ਉਹਦੇ ਮੁਤਾਬਕ ਜਿਹੜਾ ਕੁਝ ਕੀਤਾ ਜਾਵੇ।